ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ ਵੀਡੀਓ ਪੇਟ ਦੀ ਚਰਬੀ ਨੂੰ ਘਟਾਉਣ ਦੇ ਲਈ ਨੁਸਖਾ। ਹਾਂਜੀ, ਇਹਦੇ ਲਈ ਆਪਾਂ ਨੇ ਕੀ ਕਰਨਾ, ਉਹਦੇ ਲਈ ਲਿਆ ਆਪਾਂ ਨੇ ਸਭ ਤੋਂ ਪਹਿਲਾਂ ਇੱਕ ਗਲਾਸ ਪਾਣੀ। ਅਤੇ ਜੇਕਰ ਚੈਨਲ ਦੇ ਵਿੱਚ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਤਰੀਕੇ ਦੇ ਨਾਲ ਆਪਾਂ ਪਾਣੀ ਦੇ ਵਿੱਚ ਅੱਧਾ ਚਮਚ ਪਾ ਲਵਾਂਗੇ ਜੀਰਾ ਅਤੇ ਨਾਲ ਹੀ ਆਪਾਂ ਅੱਧਾ ਚਮਚ ਪਾ ਲਵਾਂਗੇ ਅਜਵਾਇਣ। ਅਜਵਾਇਣ ਦੇ ਨਾਲ ਹੀ ਆਪਾਂ ਅੱਧਾ ਚਮਚ ਪਾ ਲਵਾਂਗੇ ਸੌਂਫ ਅਤੇ ਨਾਲ ਹੀ ਆਪਾਂ ਚਮਚੇ ਦਾ ਚੌਥਾ ਹਿੱਸਾ ਪਾਵਾਂਗੇ ਧਨੀਆ, ਜੋ ਕਿ ਸਾਬਤ ਹੋਣਾ ਚਾਹੀਦਾ, ਪਰ ਮੈਂ ਇੱਥੇ ਪਾਊਡਰ ਹੀ ਪਾ ਰਹੀ ਹਾਂ। ਅਤੇ ਨਾਲ ਹੀ ਆਪਾਂ ਨੇ ਪਾਉਣਾ ਅੱਧਾ ਚਮਚ ਮੇਥੀ ਦਾਣਾ। ਇਹਨਾਂ ਪੰਜੇ ਚੀਜ਼ਾਂ ਨੂੰ ਆਪਾਂ ਨੇ ਪਾਣੀ ਦੇ ਵਿੱਚ ਮਿਕਸ ਕਰਕੇ ਇੱਕ ਰਾਤ ਦੇ ਲਈ ਰੱਖ ਦੇਣਾ। ਇਹ ਸਾਰੀਆਂ ਚੀਜ਼ਾਂ ਜੋ ਨੇ, ਜੋ ਕਿ ਆਪਣੇ ਪੇਟ ਦੇ ਵਿੱਚ ਪਾਚਨ ਸ਼ਕਤੀ ਨੂੰ ਠੀਕ ਰੱਖਦੀਆਂ ਨੇ, ਜਿਸ ਦੇ ਨਾਲ ਪ੍ਰੋਪਰ ਆਪਣਾ ਭੋਜਨ ਪਚ ਜਾਂਦਾ ਅਤੇ ਆਪਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਦੇ ਹਾਂ ਅਤੇ ਆਪਣੀ ਜਿਹੜੀ ਐਕਸਟਰਾ ਫੈਟ ਆ ਉਹ ਵੀ ਖਤਮ ਕਰਨ ਦੇ ਵਿੱਚ ਬਹੁਤ ਹੀ ਫਾਇਦੇਮੰਦ ਆ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਰਾਤ ਦੇ ਲਈ ਰੱਖ ਦੇਣਾ ਅਤੇ ਨਾਲ ਹੀ ਆਪਾਂ ਸਵੇਰ ਹੋਣ 'ਤੇ ਇਸ ਨੂੰ ਆਪਣੇ ਪੈਨ ਦੇ ਵਿੱਚ ਪਾ ਕੇ ਉਬਾਲ ਲੈਣਾ। ਇੰਨਾ ਉਬਾਲਣਾ ਕਿ ਜੋ ਇੱਕ ਗਲਾਸ ਆ ਇਹ ਪਾਣੀ ਅੱਧਾ ਰਹਿ ਜਾਵੇ। ਇਹ ਆਪਾਂ ਨੇ ਉਬਾਲ ਕੇ ਆਪਾਂ ਹੁਣ ਗਲਾਸ 'ਚ ਕੱਢ ਲੈਂਦੇ ਹਾਂ। ਨਾ ਹੀ ਬਹੁਤਾ ਜ਼ਿਆਦਾ ਠੰਡਾ ਪੀਣਾ ਅਤੇ ਨਾ ਹੀ ਆਪਾਂ ਗਰਮ, ਜਿੰਨਾ ਕੁ ਤੁਸੀਂ ਪੀ ਸਕਦੇ ਹੋ ਉਸ ਹਿਸਾਬ ਨਾਲ ਇਸ ਨੂੰ ਰੱਖ ਸਕਦੇ ਹੋ, ਕਿਉਂਕਿ ਪੇਟ ਸਾਫ਼ ਹੋਣ 'ਤੇ ਹੀ ਆਪਾਂ ਬਹੁਤ ਸਾਰੀ ਬਿਮਾਰੀਆਂ ਤੋਂ ਖਾਤਮਾ ਕਰ ਸਕਦੇ ਹਾਂ। ਅਤੇ ਇਸ ਤਰੀਕੇ ਨਾਲ ਬਿਨਾਂ ਕਿਸੇ ਡਾਈਟ ਤੋਂ, ਬਿਨਾਂ ਕਿਸੇ ਕਸਰਤ ਤੋਂ ਆਪਾਂ ਆਪਣੇ ਪੇਟ ਦੀ ਚਰਬੀ ਆ ਜਿਹੜੀ ਖਤਮ ਕਰ ਸਕਦੇ ਹਾਂ। ਲਓ ਜੀ, ਹੁਣ ਆਪਾਂ ਨੇ ਉਬਾਲ ਕੇ ਇਹਨੂੰ ਆਪਣੇ ਗਲਾਸ ਦੇ ਵਿੱਚ ਪੁਣ ਲਿਆ। ਪੁਣਨ ਤੋਂ ਬਾਅਦ ਆਪਾਂ ਨੇ ਸਵੇਰੇ ਉੱਠ ਕੇ ਖਾਲੀ ਪੇਟ ਇਹਨੂੰ ਪੀ ਲੈਣਾ। ਆਪਣੇ ਪੇਟ ਦੀ ਚਰਬੀ ਦਿਨਾਂ 'ਚ ਖਤਮ ਹੋ ਜੂਗੀ। ਧੰਨਵਾਦ।